ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਲਾਲਾਬਾਦ ਦੇ ਕਈ ਪਿੰਡਾਂ ਨੂੰ ਨਹਿਰੀ ਪਾਣੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਲੜੀ ਤਹਿਤ ਅੱਜ ਸੁਹੇਲੇਵਾਲਾ ਮਾਈਨਰ ਦਾ ਉਦਘਾਟਨ ਕਰਨ ਲਈ ਕੈਬਨਿਟ ਮੰਤਰੀ ਬਰਿੰਦਰ ਗੋਇਲ ਵਿਸ਼ੇਸ਼ ਤੌਰ ਤੇ ਪੁੱਜੇ। ਉਹਨਾਂ ਦੇ ਨਾਲ ਜਲਾਲਾਬਾਦ ਤੋਂ ਵਿਧਾਇਕ ਗੋਲਡੀ ਕੰਬੋਜ, ਬੱਲੂਆਣਾ ਤੋਂ ਗੋਲਡੀ ਮੁਸਾਫਰ, ਫਾਜ਼ਿਲਕਾ ਤੋਂ ਨਰਿੰਦਰਪਾਲ ਸਵਨਾ ਤੇ ਹੋਰ ਆਗੂ ਮੌਜੂਦ ਰਹੇ। ਇਸ ਮੌਕੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਇਹ ਜਿਹੜਾ ਅੱਜ ਸੋਹੇਲੇ ਵਾਲਾ ਮਾਈਨਰ ਹੈ, ਉਹ ਬਣ ਕੇ ਤਿਆਰ ਹੋਇਆ ਤੇ ਉਹਦਾ ਅੱਜ ਸਾਡੇ ਮਾਣਯੋਗ ਐਮਐਲਏ ਸਾਹਿਬ ਗੋਲਡੀ ਕੰਬੋਜ ਜੀ ਤੇ ਸਾਡੇ ਗੋਲਡੀ ਮੁਸਾਫਿਰ ਜੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਤੇ ਸਾਰੇ ਵਰਕਰ ਸਾਹਿਬਾਨ ਤੇ ਸਮੂਹ ਪ੍ਰੈਸ ਵਾਲੇ ਵੀ ਹਾਜ਼ਰ ਹੋ, ਅੱਜ ਇਹਦਾ ਉਦਘਾਟਨ ਕੀਤਾ। ਇਹ ਤੇਈ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਤੇ ਤੇਈ ਕਰੋੜ ਦਾ ਪ੍ਰੋਜੈਕਟ, ਇਹਦੇ ਵਿੱਚੋਂ ਅਸੀਂ ਅੱਠ ਕਰੋੜ ਰੁਪਏ ਦੀ ਜਿਹੜੀ ਉਹ ਜ਼ਮੀਨ ਅਕਵਾਇਰ ਕੀਤੀ ਹੈ ਤੇ ਇਸ ਦੇ ਨਾਲ ਦਸ ਪਿੰਡਾਂ ਦੇ ਪਚਵੰਜਾ ਸੌ ਏਕੜ ਜ਼ਮੀਨ ਨੂੰ ਪਾਣੀ ਲੱਗੇਗਾ। ਔਰ ਇਹਦੇ ਸਰਵੇ ਹੈ ਜਿਹੜਾ ਉਹ ਉੱਨੀ ਸੌ ਅੱਸੀ ਦੇ ਵਿੱਚ ਹੋਇਆ ਸੀ। ਮਤਲਬ ਕਹਿਣ ਦਾ ਕਿ ਚਾਲੀ ਪੰਤਾਲੀ ਸਾਲਾਂ ਤੱਕ ਉਹ ਸਰਵੇ ਹੀ ਰਿਹਾ। ਇੱਥੇ ਵੱਡੀਆਂ ਵੱਡੀਆਂ ਹਸਤੀਆਂ ਰਹੀਆਂ, ਜਿੱਤ ਕੇ ਜਾਂਦੀਆਂ ਰਹੀਆਂ, ਜਿਨ੍ਹਾਂ ਦੇ ਇੱਕ ਇਸ਼ਾਰੇ ਤੇ ਸਾਰਾ ਪੰਜਾਬ ਚੱਲਦਾ ਸੀ, ਉਹ ਵੀ ਇੱਥੋਂ ਜਿੱਤ ਕੇ ਜਾਂਦੇ ਰਹੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਚਾਲੀ ਪੰਤਾਲੀ ਸਾਲ ਸਰਵੇ ਦੇ ਵਿੱਚ ਹੀ ਲਟਕਦਾ ਰਿਹਾ ਕੰਮ। ਤੇ ਸਾਡੇ ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ ਪਹਿਲੇ ਦਿਨ ਤੋਂ ਪਹਿਲੇ ਦਿਨ ਤੋਂ ਲੱਗੇ ਇਸ ਤੇ ਵੀ ਮੈਂ ਖੇਤਾਂ ਨੂੰ ਪਾਣੀ ਦੇਣਾ। ਪਚਵੰਜਾ ਸੌ ਏਕੜ ਜ਼ਮੀਨ ਨੂੰ ਜਿਨ੍ਹਾਂ ਲੋਕਾਂ ਨੇ ਆਸ ਮੁਕਾ ਦਿੱਤੀ, ਉਮੀਦ ਖਤਮ ਹੋ ਗਈ ਸੀ ਕਿ ਸਾਡੇ ਪਾਣੀ ਕਿੱਥੋਂ ਲੱਗਣਾ, ਉਹ ਆਸ ਹੈ ਜਿਹੜੀ ਇਹਨਾਂ ਨੇ, ਸਾਡੇ ਸਾਥੀਆਂ ਨੇ ਜਗਾਈ ਹੈ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਡਾ ਟੀਚਾ ਇਹ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਣਾ ਹੈ, ਟੇਲਾਂ ਤੱਕ ਪਾਣੀ ਪਹੁੰਚਾਉਣਾ ਹੈ। ਜਦੋਂ ਅਸੀਂ ਸ਼ੁਰੂ ਦੇ ਵਿੱਚ ਇਹ ਗੱਲ ਕਰਦੇ ਸੀ ਤਾਂ ਦੂਜੀਆਂ ਪਾਰਟੀਆਂ ਦੇ ਲੋਕ ਹੱਸਿਆ ਕਰਦੇ ਸੀ, ਪਰ ਅੱਜ ਤੁਹਾਡੇ ਸਾਹਮਣੇ ਆ ਸਾਰਾ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਇਸ ਤੋਂ ਬਿਨਾਂ ਜਿੱਥੇ ਵੀ ਕਿਤੇ ਲੋੜ ਹੈ, ਜਿੱਥੇ ਵੀ ਐਮਐਲਏ ਸਾਹਿਬ ਸਾਡੇ ਦੋਨੇ ਖੜੇ ਆ, ਜਿੱਥੇ ਕਿਤੇ ਖਾਲੇ ਬੰਨੇ ਨੇ, ਸੂਏ ਟੁੱਟੇ ਨੇ, ਕਿਉਂਕਿ ਪਿਛੋਕੜ ਇਹ ਹੈ ਕਿ ਸਾਡੇ ਡੈਮਾਂ ਦਾ ਪਾਣੀ ਅਠਾਹਠ ਪਰਸੈਂਟ ਵਰਤਿਆ ਜਾਂਦਾ ਸੀ, ਬੱਤੀ ਪਰਸੈਂਟ ਪਾਣੀ ਵਰਤਿਆ ਨਹੀਂ ਜਾਂਦਾ ਸੀ, ਔਰ ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਸੀ। ਸੋ ਇਸੇ ਕਰਕੇ ਮੈਂ ਕਹਿ ਸਕਦਾ ਕਿ ਜੋ ਅੰਡਰਗਰਾਉਂਡ ਵਾਟਰ ਹੈ, ਧਰਤੀ ਹੇਠਲਾ ਪਾਣੀ ਨੀਚੇ ਦੀ ਨੀਚੇ ਜਾ ਰਿਹਾ, ਉਹਦੇ ਲਈ ਪਿਛਲੀਆਂ ਸਰਕਾਰਾਂ ਜ਼ਿੰਮੇਦਾਰ ਨੇ। ਇਸ ਲਈ ਜ਼ਿੰਮੇਦਾਰ ਨੇ ਕਿ ਉਹਨਾਂ ਨੇ ਜੋ ਸਹੀ ਡੈਮਾਂ ਦਾ ਪਾਣੀ ਸੀ, ਖੇਤਾਂ ਨੂੰ ਲੱਗਣਾ ਚਾਹੀਦਾ ਸੀ, ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਕੋਈ ਸੂਏ ਨਹੀਂ ਬਣਾਏ, ਕੋਈ ਨਹਿਰਾਂ ਨਹੀਂ ਬਣਾਈਆਂ, ਕੋਈ ਖਾਲ ਨਹੀਂ ਬਣਾਏ, ਕੋਈ ਅੰਡਰਗਰਾਉਂਡ ਪਾਈਪ ਨਹੀਂ ਪਾਏ। ਅਸੀਂ ਜੋ ਚਾਰ ਸੌ ਕਰੋੜ ਰੁਪਏ ਦਾ ਬਜਟ ਸੀ, ਅਸੀਂ ਬਾਈ ਸੌ ਕਰੋੜ ਦਾ ਬਜਟ ਕਰਤਾ। ਅਸੀਂ ਸਭ ਤੋਂ ਪਹਿਲ ਦੇ ਆਧਾਰ ਤੇ ਖੇਤਾਂ ਨੂੰ ਪਾਣੀ ਲਾਉਣ ਤੇ ਲੱਗੇ ਹੋਏ ਹਾਂ। ਅਸੀਂ ਇਸ ਗੱਲ ਦੇ ਵਿੱਚ ਕਾਮਯਾਬ ਵੀ ਹੋ ਰਹੇ ਹਾਂ, ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ। ਤੇ ਬਾਕੀ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਅੱਜ ਪੰਜਾਬ ਦੇ ਸਾਹਮਣੇ ਸਭ ਤੋਂ ਵੱਡੀ ਸਮੱਸਿਆ ਗਰਾਊਂਡ ਵਾਟਰ ਨੂੰ ਬਚਾਉਣ ਦੀ ਹੈ, ਕਿਉਂਕਿ ਧਰਤੀ ਹੇਠਲਾ ਪਾਣੀ ਦੋ ਹਜ਼ਾਰ ਸੈਂਤੀ ਤੱਕ ਅਸੀਂ ਤਿੰਨ ਸੌ ਮੀਟਰ ਡੂੰਘੇ ਚੱਲ ਜਾਵਾਂਗੇ ਤੇ ਪੀਣ ਵਾਲਾ ਪਾਣੀ ਨਹੀਂ ਰਹਿਣਾ। ਸੋ ਪਾਣੀ ਦੀ ਜਿੰਨੀ ਬਚਤ ਹੋ ਸਕੇ ਉਹ ਬਚਤ ਕਰੋ, ਪਾਣੀ ਨੂੰ ਫਜ਼ੂਲ ਨਾ ਵਹਾਓ। ਬਹੁਤ ਸਕੀਮਾਂ ਨੇ ਸਾਡੀ ਸਰਕਾਰ ਕੋਲੇ, ਸਾਡੇ ਮਹਿਕਮੇ ਕੋਲੇ। ਜੇ ਕੋਈ ਆਪਣੇ ਖੇਤਾਂ ਦੇ ਵਿੱਚ ਨਿੱਜੀ ਤੌਰ ਤੇ ਵੀ ਪਾਈਪ ਪਾਉਣਾ ਚਾਹੁੰਦਾ, ਉਹਦੇ ਲਈ ਸਬਸਿਡੀ ਹੈ, ਸਪ੍ਰਿੰਕਲ ਦੇ ਲਈ ਸਬਸਿਡੀ ਹੈ, ਡਿਪ ਸਿਸਟਮ ਦੇ ਲਈ ਸਬਸਿਡੀ ਹੈ। ਸੋ ਇਹ ਸਰਕਾਰਾਂ ਦੇ ਜੋ ਲਾਭ ਦਿੱਤੇ ਹੋਏ ਨੇ, ਉਹਦਾ ਫਾਇਦਾ ਲੋਕ ਉਠਾਣ, ਪਾਣੀ ਦੀ ਵੱਧ ਤੋਂ ਵੱਧ ਬਚਤ ਕਰਨ। ਸੋ ਅੱਜ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਦਸਾਂ ਪਿੰਡਾਂ ਦੇ ਉਹਨਾਂ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ, ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ, ਗੋਲਡੀ ਕੰਬੋਜ ਜੀ ਦਾ, ਜਿਨ੍ਹਾਂ ਦੀ ਅਣਥੱਕ ਮਿਹਨਤ ਦੇ ਸਦਕਾ ਅੱਜ ਇਹ ਦਿਨ ਨਸੀਬ ਹੋਇਆ ਤੇ ਲੋਕਾਂ ਨੂੰ ਇਹ ਪਾਣੀ ਮਿਲਿਆ।
ਸਰ, ਲਾਸਟ ਟਾਈਮ ਤੁਸੀਂ ਆਏ ਸੀ, ਜਿਹੜਾ ਪੋਟਾਸ਼ ਵਾਲੇ ਏਰੀਆ ਦਾ ਦੌਰਾ ਕਰਕੇ ਗਏ ਸੀ, ਉਹ ਕਦੋਂ ਤੱਕ ਪ੍ਰੋਜੈਕਟ ਸ਼ੁਰੂ ਹੋਣ ਦੀ ਉਮੀਦ ਹੈ?
ਉਹ ਪ੍ਰੋਜੈਕਟ ਜੀ ਫੋਰ ਸਰਵੇ ਜਿਹੜਾ ਹੋ ਚੁੱਕਿਆ, ਇਸ ਤੋਂ ਬਾਅਦ ਜੀ ਥ੍ਰੀ ਤੇ ਜੀ ਟੂ ਸਰਵੇ ਹੋਣੇ ਨੇ। ਮੈਂ ਮਾਈਨਜ਼ ਮਿਨਿਸਟਰ ਆਫ ਇੰਡੀਆ ਨਾਲ ਮੀਟਿੰਗ ਦਾ ਸਮਾਂ ਮੰਗਿਆ ਹੋਇਆ, ਪੰਜ ਚਾਰ ਦਿਨ ਦੇ ਵਿੱਚ ਅਸੀਂ ਉੱਥੇ ਜਾਵਾਂਗੇ, ਕਿਉਂਕਿ ਇਹ ਜੋ ਸਰਵੇ ਕਰ ਰਹੇ ਨੇ ਉਹ ਸੈਂਟਰ ਗਵਰਨਮੈਂਟ ਕਰਦੀ ਹੈ ਸਾਰੀ। ਉਹਨਾਂ ਨਾਲ ਮੇਰੀ ਮੀਟਿੰਗ ਪਹਿਲਾਂ ਉੜੀਸਾ ਦੇ ਵਿੱਚ ਹੋਈ ਸੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ। ਸੋ ਅਸੀਂ ਕੁਝ ਦਿਨਾਂ ਦੇ ਵਿੱਚ ਉੱਥੇ ਜਾ ਕੇ ਤੇ ਜੀ ਥ੍ਰੀ ਤੇ ਜੀ ਟੂ ਸਰਵੇ ਦੀ ਗੱਲ ਕਰਾਂਗੇ ਤੇ ਬਹੁਤ ਛੇਤੀ ਮੈਨੂੰ ਲੱਗਦਾ ਕਿ ਅਸੀਂ ਇਸ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।